ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਦਾ ਜਿਹੜਾ ਮੁੱਦਾ ਹੈ, ਉਹ ਬਹੁਤ ਹੀ ਗੰਭੀਰ ਹੈ। ਬੀਤੇ ਦਿਨੀ 11 ਦਿਨ ਦੀ ਨਿਆਇਕ ਹਿਰਾਸਤ ਤੋਂ ਬਾਅਦ ਅਰਵਿੰਦ kejriwal ਨੂੰ ਈਡੀ ਨੇ ਕੋਰਟ ਦੇ ਵਿੱਚ ਪੇਸ਼ ਕੀਤਾ। ਕੋਰਟ ਦੇ ਵਿੱਚ ਦੋਵਾਂ ਪੱਖਾਂ ਦੀਆਂ ਦਲੀਲਾਂ ਹੋਈਆਂ। ਈਡੀ ਨੇ ਕਿਹਾ ਕਿ ਜਿਹੜੇ ਅਰਵਿੰਦ kejriwal ਹੈ, ਉਹ ਉਹਨਾਂ ਦੀ ਜਾਂਚ ਦੇ ਵਿੱਚ ਬਿਲਕੁਲ ਸਹਿਯੋਗ ਨਹੀਂ ਕਰ ਰਹੇ, ਬਲਕਿ ਉਹਨਾਂ ਦੇ ਸਵਾਲਾਂ ਦਾ ਗੋਲ-ਮੋਲ ਜਵਾਬ ਦੇ ਰਹੇ ਨੇ। ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਇਸ ਤਰ੍ਹਾਂ ਦੇ ਉੱਤਰ ਜਿਹੜੇ ਉਹ ਵਾਰ-ਵਾਰ ਦੇ ਰਹੇ ਨੇ। ਈਡੀ ਨੇ ਜਿਹੜੀ ਇੱਕ ਗੱਲ ਹੋਰ ਸਪਸ਼ਟ ਕੀਤੀ, ਅਰਵਿੰਦ kejriwal ਦਾ ਜਿਹੜਾ ਬਿਆਨ ਹੈ ਉਹ ਅਦਾਲਤ ਦੇ ਵਿੱਚ ਦਿੱਤਾ ਕਿ ਜਦੋਂ ਅਰਵਿੰਦ kejriwal ਨੂੰ ਪੁੱਛਿਆ ਗਿਆ ਕਿ ਭਾਈ ਜਿਹੜਾ ਵਿਜੇ ਨਾਇਰ ਹੈ, ਸ਼ਰਾਬ ਘੋਟਾਲੇ ਦੇ ਵਿੱਚ ਜਿਹੜਾ ਪੈਸੇ ਦਾ ਲੈਣ ਦੇਣ ਸੀ ਕਿਵੇਂ ਹੋਇਆ, ਕਿਹਨੂੰ ਦਿੱਤੇ, ਕੀ ਕੀਤਾ ਗਿਆ, ਤਾਂ ਅਰਵਿੰਦ kejriwal ਨੇ ਕਿਹਾ ਜਿਹੜਾ ਨਾਇਰ ਹੈ ਉਹ ਮੈਨੂੰ ਡਾਇਰੈਕਟ ਰਿਪੋਰਟ ਨਹੀਂ ਕਰਦਾ ਸੀ, ਉਹ ਆਤਿਸ਼ੀ ਮਾਰਲੇਨੀ ਤੇ ਸੌਰਵ ਭਾਰਦਵਾਜ ਇਹਨਾਂ ਦੋ ਨੇਤਾਵਾਂ ਨੂੰ ਰਿਪੋਰਟ ਕਰਦਾ ਸੀ। ਇਹਨੂੰ ਅਸੀਂ ਜੇ ਡੀਕੋਡ ਕਰੀਏ ਤਾਂ ਇੱਥੇ ਕਿਤੇ ਵੀ ਅਰਵਿੰਦ kejriwal ਨੇ ਮਨਾ ਨਹੀਂ ਕੀਤਾ ਕਿ ਘੋਟਾਲਾ ਨਹੀਂ ਹੋਇਆ, ਬਲਕਿ ਉਹਨਾਂ ਦੋ ਨੇਤਾਵਾਂ ਦੇ ਨਾਮ ਲੈ ਕੇ ਇੱਕ ਹੋਰ ਬਹਿਸ, ਚਰਚਾ ਤੇ ਜਾਂਚ ਦਾ ਵਿਸ਼ਾ ਛੇੜ ਦਿੱਤਾ ਗਿਆ। ਹੁਣ ਆਤਿਸ਼ੀ ਤੇ ਸੌਰਵ ਭਾਰਦਵਾਜ ਇਹਨਾਂ ਨੇ ਘੋਟਾਲਾ ਕੀਤਾ ਹੈ ਜਾਂ ਨਹੀਂ ਕੀਤਾ, ਇਹ ਜਾਂਚ ਦਾ ਵਿਸ਼ਾ ਜਾਂਚ ਏਜੰਸੀਆਂ ਕਰਨਗੀਆਂ, ਸੀਬੀਆਈ, ਈਡੀ, ਇਹ ਉਹਨਾਂ ਦਾ ਮਸਲਾ ਹੈ। ਪਰ ਇੱਥੋਂ ਬਹੁਤ ਸਾਰੀ ਚੀਜ਼ਾਂ ਨਿਕਲ ਕੇ ਬਾਹਰ ਆਈਆਂ ਨੇ ਕਿ ਅਰਵਿੰਦ kejriwal ਇਸ ਗੱਲ ਤੋਂ ਮੁਨਕਰ ਨਹੀਂ ਹੋ ਰਹੇ ਕਿ ਘੋਟਾਲਾ ਨਹੀਂ ਹੋਇਆ। ਜਿਹੜੇ ਪਹਿਲਾਂ ਬਿਆਨ ਦੇ ਰਹੇ ਸੀ ਕਿ ਅਸੀਂ ਤਾਂ ਘੋਟਾਲਾ ਕੀਤਾ ਨਹੀਂ ਜੀ, ਅਸੀਂ ਤਾਂ ਪਾਕ ਸਾਫ਼ ਇਮਾਨਦਾਰ, ਉਹਨਾਂ ਨੇ ਅਦਾਲਤ ਦੇ ਵਿੱਚ ਕੋਈ ਵੀ ਸਬੂਤ ਨਹੀਂ ਪੇਸ਼ ਕੀਤਾ। ਅਰਵਿੰਦ kejriwal ਨੂੰ ਦੇਖੀਏ, ਜੇ ਅਸੀਂ ਉਹਦਾ ਰਾਜਨੀਤਿਕ ਪਿਛੋਕੜ ਦੇਖੀਏ ਤਾਂ ਜਿਸ ਬੰਦੇ ਨੇ ਆਪਣੇ ਗੁਰੂ ਅੰਨਾ ਹਜ਼ਾਰੇ ਨੂੰ, ਉਹਨਾਂ ਦੇ ਨਾਲ ਬਹੁਤ ਸਾਰੇ ਸਾਥੀ ਆਏ ਜਿਨ੍ਹਾਂ ਨੂੰ ਸਾਈਡਲਾਈਨ ਕਰਦਾ ਗਿਆ, ਜਿਨ੍ਹਾਂ ਨੂੰ ਲੱਗਦਾ ਸੀ ਕਿ ਇਹ ਮੇਰੀ ਕੁਰਸੀ ਦੇ ਲਈ ਖਤਰਾ ਪੈਦਾ ਹੋ ਸਕਦੇ ਨੇ। ਜਿਨ੍ਹਾਂ ਲੋਕਾਂ ਦੇ ਖਿਲਾਫ ਅਰਵਿੰਦ kejriwal ਸਟੇਜਾਂ ਤੋਂ ਬੋਲ-ਬੋਲ ਕੇ ਸਬੂਤਾਂ ਦੇ ਦਾਅਵੇ ਕਰ ਕਰਕੇ ਸੱਤਾ ਦੇ ਵਿੱਚ ਆਏ ਸੀ, ਉਹੀ ਕਾਂਗਰਸ ਤੇ ਹੋਰ ਇੰਡੀ ਗਠਬੰਧਨ ਦੇ ਨੇਤਾਵਾਂ ਦੇ ਨਾਲ ਕੱਲ੍ਹ ਨੂੰ ਦਿੱਲੀ ਦੇ ਵਿਖੇ ਇੱਕ ਵੱਡੀ ਸ਼ਕਤੀ ਪ੍ਰਦਰਸ਼ਨ ਦਾ ਮੁਜ਼ਾਹਰਾ ਕੀਤਾ ਗਿਆ, ਜਿਹਦੇ ਵਿੱਚ ਅਰਵਿੰਦ kejriwal ਦੀ ਵਾਈਫ ਸੁਨੀਤਾ kejriwal Sonia Gandhi ਦੇ ਨਾਲ ਬੈਠੀ ਹੋਈ ਨਜ਼ਰ ਆਈ। ਪੰਜਾਬ ਦੇ ਨੇਤਾਵਾਂ ਨੇ ਵੀ ਉੱਥੇ ਆਪਣੀ ਹਾਜ਼ਰੀ ਭਰੀ। ਅਰਵਿੰਦ kejriwal ਨੇ ਇਹ ਦੋ ਨਾਵਾਂ ਨੂੰ ਲੈ ਕੇ ਇੱਕ ਬੜਾ ਵੱਡਾ ਤੇ ਗੰਭੀਰ ਪ੍ਰਸ਼ਨ ਤੇ ਵਿਸ਼ਾ ਛੱਡ ਦਿੱਤਾ ਗਿਆ। ਅਰਵਿੰਦ kejriwal ਨੂੰ ਪਤਾ ਹੈ ਕਿ ਹੁਣ ਉਹ ਜੇਲ੍ਹ ਚੋਂ ਬਾਹਰ ਨਹੀਂ ਆ ਸਕਦੇ ਕਿਉਂਕਿ ਈਡੀ ਕੋਲੇ ਪਰਯਾਪਤ ਸਬੂਤ ਨੇ।
ਉਹਨਾਂ ਦੀ ਜਿਹੜੀ ਵਾਈਫ ਹੈ, ਉਹ ਦਿੱਲੀ ਦੀ ਮੁੱਖ ਮੰਤਰੀ ਨਹੀਂ ਬਣ ਸਕਦੀ। ਬਾਹਰ ਹੁਣ ਕੌਣ ਨੇਤਾ ਨੇ ਜਿਹੜੇ ਇਸ ਟਾਈਮ ਉਹਨਾਂ ਦੀ ਕਾਨਫਰੰਸਾਂ ਦੇ ਵਿੱਚ ਜਾਂ ਹੋਰ ਪਾਰਟੀ ਦੇ ਜਿਹੜੇ ਮਸਲੇ ਨੇ ਉਹਨਾਂ ਦੇ ਉੱਪਰ ਕਾਰਜ ਕਰ ਰਹੇ ਨੇ? ਉਹ ਦੋ ਨੇਤਾ ਨੇ, ਸੌਰਵ ਭਾਰਦਵਾਜ ਤੇ ਆਤਿਸ਼ੀ। ਇਹਨਾਂ ਦੋਵਾਂ ਨੇਤਾਵਾਂ ਨੂੰ ਨਾਮ ਲੈ ਕੇ ਕੇਜਰੀਵਾਲ ਨੇ ਇਸੇ ਕਰਕੇ ਕੀਤਾ ਕਿਉਂਕਿ ਮੈਂ ਤਾਂ ਬਾਹਰ ਨਹੀਂ ਆ ਸਕਦਾ, ਲੇਕਿਨ ਇਹਨਾਂ ਦੋਵਾਂ ਚੋਂ ਕੋਈ ਮੁੱਖ ਮੰਤਰੀ ਨਾ ਬਣੇ ਤੇ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਹੈ ਉਹ ਲਾਗੂ ਹੋ ਜਾਏ। ਇਹ ਉਹੀ ਨੇਤਾ ਨੇ, ਇਹ ਉਹੀ ਅਰਵਿੰਦ ਕੇਜਰੀਵਾਲ ਜਿਹੜਾ ਕਹਿੰਦਾ ਸੀ ਕਿ ਮੈਨੂੰ ਦਿੱਲੀ ਦੀ ਮੁੱਖ ਮੰਤਰੀ ਦੀ ਕੁਰਸੀ ਦਾ ਕੋਈ ਲਾਲਚ ਨਹੀਂ ਹੈ, ਮੈਂ ਤਾਂ ਜਿਹੜਾ ਹੈ ਕਿ ਆਪਣਾ ਅਸਤੀਫਾ ਜੁੱਤੀ ਦੀ ਨੋਕ ਤੇ ਲੈ ਕੇ ਤੁਰਦਾ ਹਾਂ। ਪਰ ਹੁਣ ਕੀ ਕਿ ਵਾਕਈ ਆਤਿਸ਼ੀ ਤੇ ਸੌਰਵ ਭਾਰਦਵਾਜ ਵੀ ਜੇਲ੍ਹ ਦੇ ਪਿੱਛੇ ਹੋਣਗੇ ਜਾਂ ਉਹ ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣਗੇ, ਜਾਂ ਅਰਵਿੰਦ ਕੇਜਰੀਵਾਲ ਦੇ ਸੁਪਨੇ ਪੂਰੇ ਹੋਣਗੇ ਜਾਂ ਉਹ ਉਹਨਾਂ ਦੇ ਨਾਲ ਬੈਠ ਕੇ ਜੇਲ੍ਹ ਦੇ ਵਿੱਚ ਹੀ ਗੱਪਾਂ ਮਾਰਨਗੇ? ਇਹ ਜਾਂਚ ਦਾ ਵਿਸ਼ਾ ਹੈ, ਸਰਕਾਰ ਕਰੇਗੀ, ਜਾਂਚ ਏਜੰਸੀਆਂ ਕਰਨਗੀ, ਪਰ ਫਿਰ ਵੀ ਇਹ ਇੱਕ ਬਹੁਤ ਵੱਡੀ ਅਰਵਿੰਦ ਕੇਜਰੀਵਾਲ ਨੇ ਗੱਲ ਕਹਿ ਦਿੱਤੀ। ਇੱਕ ਤਾਂ ਉਹ ਸ਼ਰਾਬ ਘੋਟਾਲੇ ਤੋਂ ਮੁਨਕਰ ਨਹੀਂ ਹੋਏ, ਦੂਸਰਾ ਉਹਨਾਂ ਨੇ ਕਹਿ ਦਿੱਤਾ ਕਿ ਇਹ ਲੋਕ ਵੀ ਸ਼ਰਾਬ ਘੋਟਾਲੇ ਦੇ ਵਿੱਚ ਸ਼ਾਮਲ ਨੇ, ਕਿਉਂਕਿ ਵਿਜੇ ਨਾਇਰ ਜਿਹੜਾ ਹੈ ਉਹ ਇਹਨਾਂ ਲੋਕਾਂ ਨੂੰ ਰਿਪੋਰਟ ਕਰਦਾ ਸੀ। ਉਮੀਦ ਕਰਦੇ ਹਾਂ ਕਿ ਦਿੱਲੀ ਦੀ ਜਨਤਾ, ਜਿਨ੍ਹਾਂ ਨੇ ਸਰਕਾਰ ਬਣਾਈ, ਇਹਨਾਂ ਨੂੰ ਵਾਗਡੋਰ ਦਿੱਤੀ, ਆਪਣੇ ਰਾਜ ਦੀ, ਆਪਣੇ ਕੇਂਦਰ ਸ਼ਾਸਿਤ ਰਾਜ ਦੀ ਖੁਸ਼ਹਾਲੀ ਦੇ ਲਈ, ਸ਼ਾਂਤੀ ਦੇ ਲਈ, ਉਹ ਕਾਇਮ ਰਵੇ। ਇਹ ਨਾ ਹੋਵੇ ਕਿ ਸਾਰੀ ਪਾਰਟੀ ਜੇਲ੍ਹਾਂ ਦੇ ਪਿੱਛੇ ਬੈਠੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।